ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਫੇਸ 7 ਦੀਆਂ ਲਾਈਟਾਂ ਕੋਲ ਜੋ ਸਾਡਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਪਿਛਲੇ 1.5 ਸਾਲ ਤੋਂ, ਇੱਥੇ ਵੱਖ-ਵੱਖ ਜਗ੍ਹਾ ਦੀਆਂ, ਵੱਖ-ਵੱਖ ਪਿੰਡਾਂ ਦੀਆਂ ਲੋਕਾਂ ਦੀਆਂ ਸਮੱਸਿਆ ਆ ਜਾਂਦੀਆਂ ਨੇ ਤੇ ਸਾਨੂੰ ਸੁਣਨੀਆਂ ਪੈਂਦੀਆਂ ਨੇ, ਇਸੇ ਸੁਣਦੇ ਨੇ। ਤੇ ਅੱਜ ਇੱਕ ਬਹੁਤ ਹੀ ਗੰਭੀਰਤਾ ਨਾਲ ਮਸਲਾ ਦੇਖਿਆ, ਜਿਹੜਾ ਖੁੱਡਾ ਅਲੀ ਸ਼ੇਰ, ਪਿੰਡ ਖੁੱਡਾ ਅਲੀ ਸ਼ੇਰ ਹੈ, ਜੋ ਯੂਟੀ ਚ ਚੰਡੀਗੜ੍ਹ 'ਚ ਇਹ ਪਿੰਡ ਹੈਗਾ, ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਚਾਹੀਦਾ। ਤੇ ਉੱਥੇ ਇੱਕ ਖੇੜੇ ਤੇ ਇੱਕ ਫੱਟੀ ਲਾਤੀ ਪਿੰਡ ਦੇ ਇੱਕ ਸ਼ਰਾਰਤੀ ਅਨਸਰਾਂ ਨੇ, ਫੱਟੀ ਲਾਤੀ ਵੀ ਔਰਤਾਂ ਦਾ ਚੜ੍ਹਨਾ ਖੇੜੇ ਤੇ ਮਨਾ ਹੈ, ਔਰਤਾਂ ਦਾ ਮੱਥਾ ਟੇਕਣਾ ਜਾਂ ਖੇੜੇ ਤੇ ਚੜ੍ਹਨਾ ਮਨਾ, ਸਖਤ ਮਨਾ ਹੈ। ਜਿਸ ਦੀਆਂ ਫੱਟੀ ਦੀਆਂ ਸਾਰੀਆਂ ਤੁਹਾਡੇ ਰਾਹੀਂ ਇਹ ਫੋਟੋਆਂ ਜਿਹੜੀਆਂ ਅਸੀਂ ਕਰਕੇ ਆਏ ਹਾਂ, ਜਾ ਕੇ ਉੱਥੇ ਦੌਰਾ ਕੀਤਾ, ਦੇਖਿਆ, ਕਮੇਟੀ ਬੁਲਾਈ ਤੇ ਹੋਰ ਪਬਲਿਕ ਬੁਲਾਈ। ਉੱਥੇ ਇੱਕ ਗੁਰਪ੍ਰੀਤ ਨਾਂ ਦਾ ਵਿਅਕਤੀ ਹੈ ਜਿਹਦੇ ਨਾਲ ਗੱਲ ਹੋਈ ਫੋਨ ਤੇ, ਉਹ ਕਹਿੰਦਾ ਜੀ ਅਸੀਂ ਨਹੀਂ ਉਤਾਰਾਂਗੇ, ਜੇਕਰ ਉਤਾਰਾਂਗੇ ਤਾਂ ਪਿੰਡ 'ਚ ਮੀਟਿੰਗ ਕਰੀ ਇਕੱਠੀ ਕਰਾਂਗੇ। ਤਾਂ ਮੀਟਿੰਗ ਕਰਕੇ ਉਹਨੇ ਬਹਾਨੇਬਾਜ਼ੀ ਕਰੀ ਹੈ, ਨਾ ਹੀ ਸਾਡੇ ਬੁਲਾਏ ਤੋਂ ਫੋਨ ਕਰੇ ਤੋਂ ਆਇਆ, ਨਾ ਹੀ ਉਹਨੇ ਫੱਟੀ ਉਤਾਰੀ, ਨਾ ਕੁਛ ਵਾਸਤਾ। ਅਸੀਂ ਉਸ ਦੇ ਖਿਲਾਫ ਅਸੀਂ ਲਿਖਤੀ ਕੰਪਲੇਂਟ ਇੱਕ ਦੇਣ ਲੱਗੇ ਹਾਂ ਪ੍ਰਸ਼ਾਸਨ ਨੂੰ। ਅਸੀਂ ਮਾਨਯੋਗ ਐਸਐਸਪੀ ਚੰਡੀਗੜ੍ਹ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਤੁਹਾਡੇ ਰਾਹੀਂ, ਤੇ ਤਾਂ ਕਿ ਐਸਐਸਪੀ ਵੀ ਸ਼ਾਇਦ ਲੇਡੀ ਹੈ ਤੇ ਜਿਹੜੀ ਮੇਅਰ ਵੀ ਹੈ ਉਹ ਵੀ ਲੇਡੀ ਹੈ, ਤੇ ਦੂਜੇ ਪਾਸੇ ਜਿਹੜਾ ਹੈਗਾ ਉੱਥੇ ਕੌਂਸਲਰ ਹੈ ਜਿਹੜੀ ਖੁੱਡਾ ਅਲੀ ਸ਼ੇਰ 'ਚ, ਉਹ ਵੀ ਇੱਕ ਲੇਡੀ ਹੈਗੀ। ਜਿਹੜੀ ਮਹਿਲਾ ਸ਼ਕਤੀ ਹੈ, ਜਿਹਨੂੰ ਮਹਿਲਾ ਸ਼ਕਤੀ ਕਿਹਾ, ਵੂਮਨ ਸੈੱਲ ਵਾਲੇ ਬੈਠੇ ਨੇ, ਮਹਿਲਾ ਸ਼ਕਤੀਆਂ ਬੈਠੀਆਂ ਨੇ, ਹੋਰ ਵੀ ਵੂਮਨ ਮੰਡਲ ਬਣੇ ਹੋਏ ਨੇ। ਤੇ ਉਹ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਦੋਂ ਜਿਹੜੀ ਸਰਕਾਰ ਚੱਲਦੀ ਹੈ, ਚਾਹੇ ਪੰਜਾਬ ਦੀ ਚੱਲਦੀ ਹੈ, ਹਰਿਆਣਾ ਦੀ ਚੱਲਦੀ ਹੈ, ਚੰਡੀਗੜ੍ਹ ਸਿਵਲ ਸਕੱਤਰੇਤ ਦੇ 1 ਕਿਲੋਮੀਟਰ ਦੇ ਦਾਇਰੇ 'ਚ ਉਹ ਪਿੰਡ ਹੈ ਖੁੱਡਾ ਅਲੀ ਸ਼ੇਰ, ਜਿੱਥੇ ਸਾਰੀ ਜਿਹੜੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ, ਜਿਨ੍ਹਾਂ ਨੂੰ ਜਗ ਜਨਨੀ ਕਿਹਾ। ਜਿਵੇਂ ਅਸੀਂ ਲੇਡੀ ਨੂੰ ਚਾਰ ਰੂਪਾਂ 'ਚ ਦੇਖਦੇ, ਜਿਵੇਂ ਬੇਟੀ ਦੇ ਰੂਪ 'ਚ ਦੇਖਦੇ ਹਾਂ ਜੀ, ਘਰਵਾਲੀ ਦੇ ਰੂਪ 'ਚ ਦੇਖਦੇ ਹਾਂ, ਪਤਨੀ ਦੇ, ਤੇ ਮਾਂ ਦੇ ਰੂਪ 'ਚ ਦੇਖਦੇ ਹਾਂ, ਭੈਣ ਦੇ ਰੂਪ 'ਚ ਦੇਖਦੇ ਹਾਂ, ਸਾਰੀ ਰੂਪਾਂ 'ਚ ਅਸੀਂ ਜਿਹੜੀ ਹੈ ਲੇਡੀ ਨੂੰ ਦੇਖਦੇ ਹਾਂ, ਔਰਤ ਨੂੰ ਦੇਖਦੇ ਨੇ। ਪਰ ਉੱਥੇ ਬਹੁਤ ਘਿਨਾਉਣੀ ਹਰਕਤ ਹੈ ਜਿੱਥੇ ਸਾਫ਼ ਮਨਾ ਲਿਖਿਆ ਹੋਇਆ। ਪਿੰਡ ਕਜੇੜੀ ਦਾ ਪਿੰਡ ਹੈ ਜੀ, ਚੰਡੀਗੜ੍ਹ ਦਾ ਪਿੰਡ ਹੈ। ਇਹਨਾਂ ਦੇ ਖਿਲਾਫ ਜਿਹੜਾ ਦੋਸ਼ੀ ਹੈ ਫੱਟੀ ਲਾਉਣ ਵਾਲਾ, ਜਿਹੜਾ ਨਹੀਂ ਮੰਨਿਆ, ਸਾਡੇ ਕਹਿਣ ਤੋਂ ਵੀ ਮੰਨਿਆ ਨਹੀਂ, ਬੇਨਤੀ ਕਰਨ ਤੋਂ ਵੀ ਨਹੀਂ ਮੰਨਿਆ, ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਵਾਸਤੇ ਇੱਕ ਲਿਖਤੀ ਕੰਪਲੇਂਟ ਪ੍ਰਸ਼ਾਸਨ ਨੂੰ ਚੰਡੀਗੜ੍ਹ ਨੂੰ ਦੇਣ ਲੱਗੇ ਹਾਂ, ਤਾਂ ਕਿ ਉਹਦੇ ਖਿਲਾਫ ਕਾਰਵਾਈ ਕਰਕੇ ਉੱਥੇ ਜਿਹੜਾ ਔਰਤਾਂ ਨੂੰ ਚੜ੍ਹਨਾ ਉਤਰਨਾ ਕੋਈ ਮਨਾ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਸਿੰਘ ਖਾਲਸਾ ਚੰਡੀਗੜ੍ਹ ਇੱਥੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਬੋਲ ਰਿਹਾ। ਚੰਡੀਗੜ੍ਹ ਪ੍ਰਸ਼ਾਸਨ ਦਾ ਹਾਲ ਇਹ ਆ, ਹਰਿਆਣਾ ਪੰਜਾਬ ਦੀ ਰਾਜਧਾਨੀ ਆ ਤੇ ਇੱਥੇ ਦੀਵੇ ਥੱਲੇ ਅੰਧੇਰਾ। ਜਿੱਥੇ ਪੰਜਾਬ ਹਰਿਆਣਾ ਦੇ ਮੁੱਖ ਮੰਤਰੀ ਬੈਠਦੇ, ਹਾਈ ਕੋਰਟ ਹੈ, ਵਿਧਾਨ ਸਭਾ, ਉਹਦੇ 1 ਕਿਲੋਮੀਟਰ ਦੂਰ ਪਿੰਡ ਆ ਖੁੱਡਾ ਅਲੀ ਸ਼ੇਰ, ਚੰਡੀਗੜ੍ਹ ਦੇ ਵਿੱਚ ਪੈਂਦਾ। ਉੱਥੇ ਖੇੜੇ ਤੇ ਕੋਈ ਸ਼ਰਾਰਤੀ ਅਨਸਰਾਂ ਲਿਖ ਕੇ ਲਾਇਆ, ਜ਼ਰੂਰੀ ਬੇਨਤੀ, ਔਰਤਾਂ ਦਾ ਖੇੜੇ ਉੱਪਰ ਚੜ੍ਹਨਾ ਮਨਾ ਹੈ। ਅੱਜ ਔਰਤਾਂ ਤਰੱਕੀ ਕਰਕੇ ਕਿਤੇ ਕੀ ਕਿਤੇ ਪਹੁੰਚ ਗਈ, ਸਪੇਸ 'ਚ ਹੈ, ਦੇਸ਼ ਕੀ ਰਾਸ਼ਟਰਪਤੀ ਤੱਕ ਬਣੀ ਹੈ। ਦੇਸ਼ ਦੇ ਵਿੱਚ ਮਹਿਲਾ ਮੰਡਲ ਹੈ, ਨੈਸ਼ਨਲ ਵੂਮਨ ਕਮਿਸ਼ਨ ਹੈ, ਪਰ ਮੈਨੂੰ ਲੱਗਦਾ ਵੀ ਸਾਰੇ ਕੇ ਸਾਰੇ ਸੁੱਤੇ ਪਏ ਹੈ। ਜੇ ਔਰਤਾਂ ਨੇ ਫੂਲਨ ਦੇਵੀ ਵਾਂਗ ਆਪ ਹੀ ਹਥਿਆਰ ਚੁੱਕ ਕੇ ਇਨਸਾਫ ਲੈਣਾ ਹੈ ਤੇ ਫਿਰ ਦੇਸ਼ ਕੇ ਥਾਣਿਆਂ ਦਾ, ਚੌਂਕੀਆਂ ਦਾ ਕੰਮ ਕੀ ਰਹਿ ਗਿਆ? ਲੀਡਰਾਂ ਦਾ ਕੀ ਕੰਮ ਹੈ? ਜੇ ਉਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਹੀ ਉਹ ਜੀ ਜੁਗੋ ਤੇਰਵੀਂ ਨਹੀਂ ਰੋਕ ਸਕਦੇ, ਬੁਰਛਾਗਰਦੀ ਨਹੀਂ ਰੋਕ ਸਕਦੇ, ਤੇ ਫਿਰ ਇਹਨਾਂ ਕਾਨੂੰਨਾਂ ਦਾ ਤੇ ਥਾਣਿਆਂ ਦਾ ਸਿਰਫ ਦਿਖਾਵਾ ਹੀ ਹੈ। ਇਹ ਤੇ ਸਿਰਫ ਅਮੀਰਾਂ ਵਾਸਤੇ, ਗਰੀਬਾਂ ਨੇ ਤੇ ਕਿਤੇ ਇਨਸਾਫ ਮਿਲਣਾ ਨਹੀਂ। ਸੋ ਮੇਰੀ ਨੈਸ਼ਨਲ ਵੂਮਨ ਕਮਿਸ਼ਨ ਨੇ, ਚੰਡੀਗੜ੍ਹ ਦੀ ਐਸਐਸਪੀ ਨੇ ਬੇਨਤੀ ਆ ਵੀ ਕਿਸੇ ਕੇ ਇਹਦੇ ਵਿੱਚ ਤੇ ਇੰਤਜ਼ਾਰ ਹੀ ਨਹੀਂ ਕਰਨੀ ਚਾਹੀਦੀ ਵੀ ਕੋਈ ਕਿਸੇ ਕੇ ਐਫਆਈਆਰ ਲਿਖਾਈ ਜਾਂ ਲਿਖਤੀ ਕੰਪਲੇਂਟ ਦੀ ਤਾਂ ਕਾਰਵਾਈ ਕਰਨੀ। ਚੰਡੀਗੜ੍ਹ ਸ਼ਹਿਰ 'ਚ ਚੱਪੇ ਚੱਪੇ ਤੇ ਪੁਲਿਸ ਘੁੰਮਦੀ ਆ ਤੇ ਉਹਨਾਂ ਨੇ ਇਹ ਦਿਖਾਈ ਨਹੀਂ ਦਿੰਦਾ ਵੀ ਖੇੜੇ ਦੇ ਉੱਪਰ ਕੀ ਲਿਖ ਕੇ ਲਾਇਆ। ਸੋ ਮੇਰੀ ਬੇਨਤੀ ਆ ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਦੀ ਪੁਲਿਸ ਤੇ ਜਿੰਨੇ ਮਹਿਲਾ ਮੰਡਲ ਬਣੇ ਆ, ਉਹ ਸਾਰੇ ਸਿਰ ਜੋੜ ਕੇ ਇਕਮੁੱਠ ਹੋ ਗਏ ਇਹਨਾਂ ਬੁਰਛਾਗਰਦ ਲੋਕਾਂ ਦੇ ਖਿਲਾਫ ਕਾਰਵਾਈ ਕਰਨ। ਜਿਵੇਂ ਦੇਸ਼ ਦੇ ਵਿੱਚ ਸਤੀ ਪ੍ਰਥਾ ਬੰਦ ਕਰਾਈ ਗਈ, ਦੇਵਦਾਸੀ ਪ੍ਰਥਾ ਬੰਦ ਕਰਾਈ ਗਈ, ਇਸ ਤਰ੍ਹਾਂ ਜਿਹੜੇ ਵੀ ਲੋਕ ਕਿਸੇ ਵੀ ਧਰਮ ਸਥਾਨ ਤੇ ਲਿਖ ਕੇ ਲਾਉਂਦੇ ਵੀ ਇੱਥੇ ਔਰਤਾਂ ਦਾ ਚੜ੍ਹਨਾ ਮਨਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਬਨਵਾਰੀ ਲਾਲ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜੋ 7 ਫੇਸ ਦੀਆਂ ਲਾਈਟਾਂ ਤੇ ਲੱਗਾ, ਉੱਥੋਂ ਬੋਲ ਰਿਹਾ। ਜਿਹੜਾ ਕੁਝ ਵਾਪਰ ਰਿਹਾ ਖੇੜੇ ਪਿੰਡ ਵਿੱਚ, ਜੋ ਫੱਟੀ ਲੱਗੀ ਆ, ਉਹ ਫੱਟੀ ਜਿਹੜੀ ਆ ਉਹ ਮਨੂਵਾਦ ਜਿਹੜੇ ਲੋਕ ਨੇ, ਜਿਹੜੀ ਕਹਿੰਦੇ ਨੇ ਕਿ ਜਿਹੜੀ ਹਾਲਾਤ ਨੇ ਇਸੇ ਤਰ੍ਹਾਂ ਦੇ ਇਸੇ ਤਰ੍ਹਾਂ ਬਣੇ ਰਹਿਣ, ਕੋਈ ਊਚ ਨੀਚ ਖਤਮ ਨਾ ਹੋਵੇ। ਇਹ ਉਹਨਾਂ ਲੋਕਾਂ ਨੇ ਫੱਟੀ ਲਾਈ ਆ ਔਰ ਉਹ ਫੱਟੀ ਜਿਹੜੀ ਆ ਜੋ 5000 ਸਾਲ ਪਹਿਲਾਂ ਔਰਤਾਂ ਬਾਰੇ ਜੋ ਕਿ ਧਾਰਨਾ ਸੀ, ਉਹ ਦਰਸਾਉਂਦੀ ਹੈ। ਜਿਸ ਨੇ ਵੀ ਫੱਟੀ ਲਾਈ ਆ, ਉਹ ਗੁਨਾਹਗਾਰ ਆ, ਉਸ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਇੱਥੋਂ ਤੱਕ ਕਿ ਔਰਤਾਂ ਵੀ ਨਹੀਂ ਚਾਹੀਦਾ ਕਿ ਉਸ ਬੰਦੇ ਨੂੰ ਉਹ ਪਿੰਡ ਦੇ ਵਿੱਚ ਰਹਿਣਾ ਮੁਹਾਲ ਕਰ ਦੇਣ ਔਰ ਔਰਤਾਂ ਖਾਸ ਕਰਕੇ ਇਸ ਬੰਦੇ ਦਾ ਬਾਈਕਾਟ ਕਰਨ, ਤਾਂ ਕਿ ਆਉਣ ਵਾਲੇ ਲੋਕਾਂ ਨੂੰ ਪਤਾ ਲੱਗ ਜੇ ਕਿ ਇਹੋ ਜਿਹੀ ਜਿਹੜੀ ਮਾਨਸਿਕਤਾ ਰੱਖਣੀ ਆ, ਉਹ ਕੋਈ ਖਤਰੇ ਤੋਂ ਖਾਲੀ ਨਹੀਂ। ਇਸ ਕਰਕੇ ਇਸ ਬੰਦੇ ਤੇ ਪ੍ਰਸ਼ਾਸਨ ਵੀ ਜਲਦੀ ਤੋਂ ਜਲਦੀ ਕਾਰਵਾਈ ਕਰੇ। ਜੇਕਰ ਉਸ ਨੇ ਅਜੇ ਤੱਕ ਫੱਟੀ ਨਹੀਂ ਲਾਈ ਤੇ ਜੇਕਰ ਅੱਜ ਲਾਹ ਦਿੰਦਾ ਠੀਕ ਆ, ਨਹੀਂ ਤੇ ਫਿਰ ਕਾਰਵਾਈ ਸਹਿਣ ਵਾਸਤੇ ਤਿਆਰ ਹੋਵੇ। ਜੈ ਭੀਮ, ਜੈ ਭਾਰਤ।